ਬੀਤੇ ਦਿਨ ਅਮਰੀਕਾ ਦੇ ਵਿੱਚ ਸੜਕ ਦੇ ਹਾਦਸੇ ਦੇ ਵਿੱਚ ਅੰਮ੍ਰਿਤਸਰ ਦੇ ਰਹਿਣ ਵਾਲੇ ਯੋਗਰਾਜ ਸਿੰਘ ਦਾ ਦਿਹਾਂਤ ਹੋ ਗਿਆ ਸੀ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਉਸ ਦੀ ਮ੍ਰਿਤਕ ਦੇ ਪੰਜਾਬ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ ਜਿਸ ਤੋਂ ਬਾਅਦ ਅੱਜ ਉਸ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਭਾਜਪਾ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਤਰੁਂਜੀਤ ਸਿੰਘ ਸੰਧੂ ਪਰਿਵਾਰ ਦੇ ਕੋਲ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਨਾਲ ਦੁੱਖ ਵੰਡਾਇਆ ਗਿਆ ਉੱਥੇ ਹੀ ਪੰਜਾਬ ਦੇ ਵਿਧਿਆਪਭਿਖ ਦੇ ਲਈ ਉਹ ਵੀ ਕਾਮਨਾ ਕੀਤੀ ਗਈ ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਕੁਝ ਤਕਨੀਕਾਂ ਅਜਿਹੇ ਕੁਝ ਨਿਯਮ ਲੈ ਕੇ ਆਵਾਂਗੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਮਿਲੇਗਾ ਤੇ ਇਸ ਆਲੇ ਉਹਨਾਂ ਨੇ ਪਰਿਵਾਰ ਨੂੰ ਪਰੋਸਾ ਦਿੰਦੇ ਹੋਏ ਕਿਹਾ ਕਿ ਉਹਨਾਂ ਦੀ ਗੱਲ ਲਗਾਤਾਰ ਵਿਦੇਸ਼ ਦੇ ਵਿੱਚ ਬੈਠੇ ਰਾਜਦੂਤਾਂ ਦੇ ਨਾਲ ਵੀ ਹੋ ਰਹੀ ਹੈ ਤੇ ਆਪਣੇ ਭਾਈਚਾਰੇ ਦੇ ਲੋਕਾਂ ਨਾਲ ਵੀ ਹੋ ਰਹੀ ਹੈ ਤੇ ਬਹੁਤ ਜਲਦ ਤੈਨੂੰ ਜੇ ਜੁਗਰਾਜ ਸਿੰਘ ਦੀ ਮ੍ਰਿਤਕ ਦੇ ਪੰਜਾਬ ਲੈ ਆਂਦੀ ਜਾਵੇਗੀ ਮੈਂ ਉਹਦਾ ਤੈਅ ਹੀ ਲੱਗਦਾ ਹਾਂ ਆਰਮੀ ਚ ਇੱਕ ਸਰਜੰਟ ਕੈਪਟਨ ਰਟਾਇਰਮੈਂਟ ਆਇਆ ਮੇਰੇ ਕੋ ਬੱਚਾ ਜਿਹੜਾ ਸੀ ਉਹ ਮੈਂ ਹੀ ਉਹਨੂੰ ਪੜਾਇਆ ਸੀ ਇਕੱਠੇ ਦੋਵੇਂ ਭਾਈ ਇਕੱਠੇ ਸਨ ਹੁਣ ਵੀ ਇਕੱਠੇ ਹੈ ਸਾਡਾ ਕਾਰੋਬਾਰ ਸਾਰਾ ਬਹੁਤ ਪਿਆਰਾ ਬੱਚਾ ਸੀ ਗੁਰੂ ਘਰ ਨਾਲ ਦਾ ਬੜਾ ਪ੍ਰਿੰਸ ਬਾਬੇ ਦੀਪ ਸਿੰਘ ਜੀ ਦਾ ਇਹਦੇ ਨੂੰ ਜਾਣਾ ਹੀ ਜਾਣਾ ਹਰ ਐਤਵਾਰ ਜਾਂਦੇ ਸਨ ਕਹਿੰਦਾ ਕਿ ਮੈਂ ਬਾਹਰ ਜਾਣਾ ਹੈ ਬਾਹਰ ਚ ਲੈ ਗਿਆ 13 14 ਮਹੀਨੇ ਉਹਨੇ ਨਿਵਰਕ ਕੀਤਾ ਆ ਉੱਥੇ ਵੀ ਸ਼ੁਕਰਾਨਾ ਕਰਨ ਵਾਸਤੇ ਪ੍ਰਮਾਤਮਾ ਦਾ ਗਿਆ ਜੋ ਜੂਬਾ ਦੀ ਸਿਟੀ ਹੈ ਗੁਰਦਾਰ ਸਾਹਿਬ ਤੰਤਰ ਬਾਬਾ ਦੀਪ ਸਿੰਘ ਜੀ ਦਾ ਉੱਥੇ ਮੱਥਾ ਟੇਕ ਕੇ ਨਿਕਲ ਕੇ ਆਪਣੇ ਸਾਥੀਆਂ ਨੂੰ ਉੱਥੇ ਛੱਡ ਗਿਆ ਕਹਿੰਦਾ ਕਿ ਮੈਂ ਤੁਹਾਨੂੰ ਹੁਣੇ ਆਣ ਕੇ ਲੈ ਜੰਨਾ ਮੈਨੂੰ ਥੋੜਾ ਜਿਆ ਅਧਿਕਾਰਣ ਤੱਕ ਵਾਪਸ ਆ ਜਾਣਾ ਜਦੋਂ ਮੇਨ ਰੋਡ ਤੇ ਚੜਿਆ ਤੋਂ ਇੱਕ ਟਰਾਲੇ ਦੇ ਨਾਲ ਉਹਦਾ ਐਕਸੀਡੈਂਟ ਹੋ ਗਿਆ ਤੇ ਉੱਥੇ ਅੱਛੂ ਸਭ ਤੁਹਾਡੇ ਘਰ ਵੀ ਆਏ ਨੇ ਕੀ ਮੰਗ ਕੀਤੀ ਉਹ ਕਿਸ ਤਰ੍ਹਾਂ ਉਹਨਾਂ ਨੇ ਇਹੋ ਹੀ ਮੰਗ ਕਰਦੇ ਆ ਕਿ ਸਾਡੇ ਜਿਹੜੇ ਡੈੱਡ ਬਾਡੀ ਆਉਣ ਦੇ ਵਿੱਚ ਮੈਂ ਤਾਂ ਕਰ ਰਹੇ ਆ ਤੇ ਸਾਨੂੰ ਪੂਰਾ ਪ੍ਰੋਸੈਸ ਆ ਉਹਨਾਂ ਨੇ ਸਾਨੂੰ ਫੋਨ ਤੇ ਸਾਡੇ ਨਾਲ ਗੱਲ ਕੀਤੀ ਆ ਕਿ ਮੈਂ ਪੂਰਾ ਆਪਣੀ ਕੋਸ਼ਿਸ਼ ਕਰ ਰਿਹਾ ਤੇ ਅਸੀਂ ਇਹੋ ਹੀ ਆ ਕਿ ਲਾਸਟ ਸਾਡਾ ਬੇਟਾ ਆ ਉਹ ਸਾਡੀ ਆਪਣੀ ਜਨਮ ਭੂਮੀ ਦੇ ਵਿੱਚ ਆ ਜਾ ਹੈ ਉਹਦਾ ਇੱਥੇ ਸਰਕਾਰ ਕਰਕੇ ਬਾਕੀ ਰਸਮਾਂ ਪੂਰੀਆਂ ਕਰੇ ਤੇਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਇੱਥੋਂ ਤੱਕ ਸਾਡੇ ਕੋਲ ਪਹੁੰਚ ਕੇ ਸਾਡੇ ਸਾਨੂੰ ਬਲਾਸਾ ਦੇ ਰਿਹਾ ਕਿ ਮੈਂ ਇਹ ਕੰਮ ਜਲਦੀ ਜਲਦੀ ਕਰਵਾ ਦਿੰਦਾ ਪਿੰਡ ਚ ਫੈਮਿਲੀ ਨੂੰ ਮਿਲਣ ਆਇਆ ਜੁਗਰਾਜ ਜੁਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ ਕੈਲੀਫੋਰਨੀਆ ਏਰੀਆ ਚ ਐਕਸੀਡੈਂਟ ਚ ਤੇ ਇੱਕ ਫੈਮਿਲੀ ਆ ਜਿਹਦੇ ਚ ਇੱਕ ਸਰਵਿਸਮੈਨ ਨੇ ਬੜੇ ਡਿਸਟਿੰਗੁਇਸ਼ਡ ਇਹ ਦੋਵੇਂ ਸਾਡੇ ਵੀਰ ਇਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਤੇ ਇਹ ਟਰੈਜੇਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ ਇਤਨਾ ਸਾਡੇ ਏਰੀਆ ਚ ਕਈ ਹੋਰ ਕੇਸੇ ਆਉਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਏ ਲਗਾ ਕੇ ਬਾਹਰ ਜਾਂਦੇ ਨੇ ਤੇ ਇਹ ਵਾਪਸ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਖਬਰ ਸੁਣੀ ਤੇ ਮੇਰੀ ਸੂਬੇਦਾਰ ਜੀ ਨਾਲ ਗੱਲ ਹੋਈ ਤੇ ਉੱਥੇ ਸਾਡਾ ਜਿਹੜਾ ਕੌਂਸੂਲੇਟ ਆ ਉਹਨੂੰ ਅਸੀਂ ਰਿਕੁਐਸਟ ਕੀਤੀ ਆ ਮੈਂ ਕਾਉਂਸਲ ਜਨਰਲ ਨਾਲ ਵੀ ਗੱਲ ਕੀਤੀ ਆ ਡਿਪਟੀ ਕਾਉਂਸਲ ਜਨਰਲ ਨਾਲ ਵੀ ਕੀਤੀ ਆ ਉਹ ਇਹਨਾਂ ਨਾਲ ਵੀ ਇਨ ਟੱਚ ਹੈ ਗਿਆ ਉਥੋਂ ਦੀ ਅਥਾਰਟिटीज ਨਾਲ ਵੀ ਆ ਕਿਉਂਕਿ ਇਸ ਵੇਲੇ ਹਾਲੇ ਬਾਡੀ ਯੂਐਸ ਅਥਾਰਟिटीज ਕੋਲ ਹੈ ਗਿਆ ਅੱਜ ਉਥੇ ਸੋਮਵਾਰ ਹੋਇਆ ਤੇ ਉਹਦੇ ਇਨਕੁਇਰਸਟ ਵਗੈਰਾ ਜਿਹੜੀ ਫਾਰਮੈਲਿਟੀਆਂ ਨੇ ਡੈਥ ਸਰਟੀਫਿਕੇਟ ਉਹਦੇ ਬਾਅਦ ਮੈਂ ਕਾਉਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਛਾਣ ਚ ਮਦਦ ਕਰਨ ਕਾਉਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ ਦੂਸਰੀ ਗੱਲ ਸਾਡੇ ਬੱਚਿਆਂ ਦੀ ਆ ਇੱਕੋ ਮੈਂ بار-बार ਇਹੋ ਹੀ ਕਹਿ ਰਿਹਾ ਕਿ ਸਾਨੂੰ ਡਵੈਲਪਮੈਂਟ ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿਦਿਆ ਵੱਲ ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਿਆਂ ਨੂੰ ਮਿਲਦੀ ਆ ਉਹਨਾਂ ਦੀਆਂ ਇਕੁਇਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ ਤੇ ਸਾਡੇ ਇੱਥੇ ਵੀ ਐਜੂਕੇਸ਼ਨ ਜਿਹੜੀ ਆ ਉਹ ਡਿਗਰੀ ਔਰੀਐਂਟਡ ਹੈ ਮੈਂ بار بار ਇਹੋ ਹੀ ਕਹਿਣਾ ਕਿ ਸਕਿੱਲ ਔਰੀਐਂਟਡ ਚਾਹੀਦੀ ਆ ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ ਉਹਦੇ ਚ ਸਕਿੱਲ ਔਰੀਐਂਟਡ ਕਿ ਭਈ ਬੰਦੇ ਬੱਚੇ ਚ ਹੁਨਰ ਹੋਵੇ ਜਦੋਂ ਹੁਨਰ ਹੋਏਗਾ ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ ਫੇਰ ਬਾਕੀ ਭਾਰਤ ਚ ਮਿਲਣਗੀਆਂ ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਗਾਂ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ ਇਸ ਤਰ੍ਹਾਂ ਹੀ ਜਿਤਨਾ ਸਾਡੇ ਪਿੰਡਾਂ ਦੀ ਇਕਨੋਮੀ ਆ ਐਗਰੀਕਲਚਰ ਆ ਸਾਡੇ ਇੱਥੇ ਕਿਸਾਨ ਨੇ ਮੈਂ بار بار ਇਹ ਹੋਈ ਕਹਿਣਾ ਕਿ ਕਿਸਾਨਾਂ ਦੀਆ ਆਬਜੈਕਟਿਵ ਕੀ ਆਬਜੈਕਟਿਵ ਹਗਾ ਕੇ ਕਿਸਾਨਾਂ ਦੀਆ ਇਨਕਮਾਂ ਵਧਣ ਉਹ ਇੰਡਸਟਰੀ ਵਧਾਵੇ ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ ਇਹ ਫਰਜ਼ ਬਣਦਾ ਸਭ ਦਾ ਔਰ ਹੋ ਕੀ ਰਿਹਾ ਆ ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ 20% ਚੱਲ ਰਹੀ ਆ ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਜ਼ ਕਰਨ ਸਾਡੇ ਇੱਥੇ ਮਟਰ ਹੁੰਦੇ ਸਾਡੇ ਇੱਥੇ ਟਮਾਟਰ ਹੁੰਦੇ ਆ ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ ਕੋਈ ਸਬਜ਼ੀ ਦਾ ਨਾਮ ਲਓ ਇੱਥੇ ਹੁੰਦੀ ਆ ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ ਇਹ ਰਾਜਸਥਾਨ ਦੀ ਕੀ ਨੇ ਆਪਣੇ ਨਾਲੇ ਚ ਕੀ ਨੇ ਤੇ ਦੁਬਈ ਚ ਕੀ ਨੇ ਕਮ ਸਿਕਮ 15 20 ਗੁਣਾ ਜ਼ਿਆਦਾ ਕੀਮਤਾਂ ਨੇ ਤੇ ਇਹ ਤਾਂ ਸਾਹਮਣੇ ਸਿੱਖਦੀ ਦਿਸਦੀ ਆ ਚੀਜ਼ ਹੁਣ ਇਹਦੇ ਤੇ ਤਾਂ ਗੱਲ ਨਹੀਂ ਕਰਦੇ ਤੇ ਨੁਕਸਾਨ ਕਿੰਨਾ ਦਾ ਹੁੰਦਾ ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ ਉਸ ਤਰ੍ਹਾਂ ਹੀ ਜਿਹੜੀਆਂ ਜਿਹੜਿਆ ਆਪਾਂ ਵੇਸਟ ਪ੍ਰੋਡਕਟ ਕਹਿੰਦੀਆਂ ਪਰਾਲੀ ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਣ ਦੀ ਲੋੜ ਹੀ ਨਹੀਂ ਆ ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ ਫੈਕਟਰੀਆਂ ਜਿਹੜੀਆਂ ਉਹਨੂੰ ਏਵੀਏਸ਼ਨ ਫਿਊਲ ਚ ਜਾਂ ਬਾਇਓ ਗੈਸ ਚ ਬਣਾਉਂਦੀਆਂ ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ ਸੋ ਇਸ ਕਰਕੇ ਦੇਖੋ ਅੱਜ ਦੁੱਖ ਦਾ ਇੱਥੇ ਮਾਹੌਲ ਹੈ ਤੇ ਮੈਂ ਜਾਦੀ ਗੱਲ ਨਹੀਂ ਕਹਿਣਾ ਚਾਹੁੰਦਾ ਲੇਕਿਨ ਕਸ਼ਟ ਕਿੰਨੂੰ ਹੁੰਦਾ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ ਇਹ ਤਾਂ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ ਚ ਰਹੇ ਨੇ ਬਟ ਉਹ ਮਾਨੂੰ ਕੌਣ ਸਮਝਾਵੇ ਲੱਖਾਂ ਹੀ ਰੁਪਏ ਬਰਬਾਦ ਹੋ ਗਏ ਮੈਂ ਇਹੋ ਹੀ ਕਵਾਂਗਾ ਮੈਂ ਪਹਿਲਾਂ ਵੀ ਕਿਹਾ ਪਿਛਲੇ 5 ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ ਮਤਲਬ ਜਦੋਂ ਦਾ মিডিਆ ਮੈਨੂੰ ਦੇਖ ਰਿਹਾ ਆਨੰਦ ਮੈਂ ਹਰ ਸਾਲ ਆ ਹਰ ਵਾਰੀ ਮੈਂ এডਿਕੇਸ਼ਨ ਦੀ ਗੱਲ ਕਰਦਾ ਆ ਕਿ ਸਾਡੇ ਬੱਚਿਆਂ ਨੂੰ ਸਕਿੱਲ ਔਰੀਐਂਟਡ এডਿਕੇਸ਼ਨ ਦੋ ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟਿਸ਼ੀਅਨਸ ਨੂੰ ਤੇ ਇਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ